ਅੱਜ ਆਪਾਂ ਬਣਾਵਾਂਗੇ ਬਿਨਾਂ ਗੁਠਲੀ ਵਾਲਾ ਅੰਬ ਦਾ ਅਚਾਰ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਤੇ ਇਸ ਤਰ੍ਹਾਂ ਬਣਾਓਗੇ ਤਾਂ ਬਿਲਕੁਲ ਵੀ ਇਹ ਜਿਹੜਾ ਖਰਾਬ ਤੁਹਾਡਾ ਅੰਬ ਦਾ ਅਚਾਰ ਨਹੀਂ ਹੋਊਗਾ, ਜਿੰਨਾ ਮਰਜ਼ੀ ਤੁਸੀਂ ਲੰਬਾ ਟਾਈਮ ਰੱਖ ਲਿਓ। ਜ਼ਿਆਦਾ ਪ੍ਰੋਬਲਮ ਇਹ ਹੁੰਦੀ ਹੈ ਕਿ ਅਚਾਰ ਨੂੰ ਆ ਜਿਹੜੀ ਉੱਲੀ ਲੱਗ ਜਾਂਦੀ ਹੈ, ਜਲਦੀ ਖਰਾਬ ਹੋ ਜਾਂਦਾ ਹੈ। ਇਸ ਤਰੀਕੇ ਨਾਲ ਬਣਾਓਗੇ, ਬਿਲਕੁਲ ਪਰਫੈਕਟ ਤੁਹਾਡਾ ਅਚਾਰ ਬਣ ਕੇ ਤਿਆਰ ਹੋਊਗਾ ਤੇ ਇਹਨੂੰ ਜਿੰਨੇ ਮਰਜ਼ੀ ਲੰਬੇ ਟਾਈਮ ਲਈ ਤੁਸੀਂ ਜਿਹੜਾ ਸਟੋਰ ਕਰਕੇ ਰੱਖ ਸਕਦੇ ਹੋ, ਉਵੇਂ ਦਾ ਉਵੇਂ ਹੀ ਹੈ ਜਿਹੜਾ ਅਚਾਰ ਪਿਆ ਰਹੂਗਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਹੈ ਜਿਹੜਾ ਚੈਨਲ ਨੂੰ ਫੋਲੋ ਕਰ ਲਓ ਤੇ ਨਾਲ ਦੀ ਨਾਲ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਆ ਜਿਹੜਾ ਜ਼ਰੂਰ ਕਰ ਦਿਆ ਕਰੋ, ਬੈਲ ਆਈਕਨ ਦਬਾ ਲਿਆ ਕਰੋ ਤਾਂ ਕਿ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ ਤੇ ਰੈਸਪੀ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ।
ਬਿਨਾਂ ਗੁਠਲੀ ਵਾਲਾ ਅੰਬ ਦਾ ਅਚਾਰ ਜਾਂ ਕੋਈ ਵੀ ਅਚਾਰ ਬਣਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਕੱਚੇ ਅੰਬ ਚਾਹੀਦੇ ਆ। ਕੱਚੇ ਅੰਬ ਪਹਿਲਾਂ ਆਪਾਂ ਚੰਗੀ ਤਰ੍ਹਾਂ ਧੋ ਲਏ ਸੀਗੇ, ਉਸ ਤੋਂ ਬਾਅਦ ਇਹਨਾਂ ਨੂੰ ਸੁਕਾ ਲੈਣਾ ਹੈ। ਗਿੱਲੇ ਬਿਲਕੁਲ ਵੀ ਨਹੀਂ ਹੋਣੇ ਚਾਹੀਦੇ ਹੈਗੇ। ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਾਈਡਾਂ ਜਿਹੜੀਆਂ ਕੱਟ ਲਵਾਂਗੇ ਤੇ ਗੁਠਲੀ ਆ ਜਿਹੜੀ ਹਟਾ ਲਵਾਂਗੇ। ਗੁੱਦਾ ਵਗੈਰਾ ਸਾਰਾ ਆਪਾਂ ਨਾਲ ਹੀ ਆ ਜਿਹੜਾ ਪੀਸਸ ਦੇ ਵਿੱਚ ਕੱਟ ਲੈਣਾ ਹੈ। ਤੁਸੀਂ ਛੋਟੇ, ਵੱਡੇ, ਲੰਬੇ ਜਾਂ ਫਿਰ ਚੌਰਸ ਕਿੱਦਾਂ ਦੇ ਪੀਸ ਕੱਟਣੇ ਆ, ਉੱਦਾਂ ਦੇ ਕੱਟ ਸਕਦੇ ਹੋ। ਮੈਂ ਇਸ ਤਰ੍ਹਾਂ ਲੰਬੇ ਲੰਬੇ ਪੀਸ ਆ ਜਿਹੜੇ ਕੱਟ ਲਏ ਆ ਤੇ ਗੁਠਲੀ ਆ ਜਿਹੜੀ ਉਹ ਅਲੱਗ ਕਰ ਦਿੱਤੀ ਆ। ਇਸ ਤਰ੍ਹਾਂ ਸਾਰੇ ਹੀ ਅੰਬ ਆ ਜਿਹੜੇ ਆਪਾਂ ਕੱਟ ਲਵਾਂਗੇ। ਅੰਬਾਂ ਨੂੰ ਕੱਟਣ ਤੋਂ ਬਾਅਦ ਆਪਾਂ ਨੂੰ ਇੱਕ ਦਿਨ ਦੀ ਧੁੱਪ ਆ ਜਿਹੜੀ ਉਹ ਦਿਖਾ ਦੇਣੀ ਆ, ਫਿਰ ਜਿਹੜਾ ਅਚਾਰ ਆ ਜਲਦੀ ਖਰਾਬ ਨਹੀਂ ਹੁੰਦਾ ਹੈਗਾ, ਜੇ ਤੁਸੀਂ ਧੁੱਪ ਦੇ ਵਿੱਚ ਅੰਬ ਆ ਜਿਹੜੇ ਸੁਕਾ ਲੈਂਦੇ ਹੋ, ਕਿਉਂਕਿ ਇਹਦੀ ਨਮੀ ਆ ਜਿਹੜੀ ਫਿਰ ਉਹ ਜੇ ਸੋਖ ਲੈਂਦੀ ਆ ਧੁੱਪ ਤੇ ਅਚਾਰ ਨੂੰ ਉੱਲੀ ਵਗੈਰਾ ਨਹੀਂ ਲੱਗਦੀ ਹੈਗੀ। ਜੇ ਤੁਸੀਂ ਧੁੱਪ ਨਹੀਂ ਦਿਖਾਉਂਦੇ ਹੈਗੇ, ਫਿਰ ਅਚਾਰ ਖਰਾਬ ਹੋ ਜਾਂਦਾ ਹੈ। ਇਸ ਲਈ ਆਪਾਂ ਧੁੱਪ ਦੇ ਵਿੱਚ ਆਪਾਂ ਇਹਨਾਂ ਨੂੰ ਜਿਹੜਾ ਸੁਕਾ ਲਵਾਂਗੇ। ਧੁੱਪ 'ਚ ਸੁਕਾਉਣ ਤੋਂ ਬਾਅਦ ਆਪਾਂ ਇਹਦੇ ਉੱਪਰ ਥੋੜ੍ਹਾ ਜਿਹਾ ਨੂਣ ਤੇ ਹਲਦੀ ਪਾ ਦੇਵਾਂਗੇ। ਤੇ ਹੱਥ ਵੀ ਆ ਜਿਹੜੇ ਜਦੋਂ ਤੁਸੀਂ ਅਚਾਰ ਰਲਾਉਣਾ ਹੈ, ਸੁੱਕੇ ਹੋਣੇ ਚਾਹੀਦੇ ਨੇ ਜਾਂ ਫਿਰ ਤੁਸੀਂ ਗਲਵਜ਼ ਵਗੈਰਾ ਜਿਹੜਾ ਉਹ ਪਾ ਲਓ। ਇਸ ਤਰ੍ਹਾਂ ਆਪਾਂ ਇਹਦੇ ਉੱਪਰ ਹਲਦੀ ਤੇ ਨੂਣ ਲਗਾ ਕੇ 5-6 ਘੰਟੇ ਲਈ ਸਾਈਡ ਤੇ ਰੱਖ ਦੇਵਾਂਗੇ। ਉਸ ਤੋਂ ਬਾਅਦ ਆਪਾਂ ਜਿਹੜੇ ਮਸਾਲੇ ਆ ਉਹ ਦੇਖ ਲੈਂਦੇ ਹਾਂ। 1.5 ਚਮਚ ਕਲੌਂਜੀ ਆ, 2 ਚਮਚ ਮੇਥੀ ਦਾਣਾ, ਥੋੜ੍ਹੀ ਜਿਹੀ ਕਾਲੀ ਮਿਰਚ, ਲਾਲ ਮਿਰਚ ਸਵਾਦ ਅਨੁਸਾਰ, ਨੂਣ ਵੀ ਆ ਜਿਹੜਾ ਸਵਾਦ ਅਨੁਸਾਰ ਲਿਆ ਹੈ, 1 ਚਮਚ ਹਲਦੀ ਦਾ ਲਿਆ ਹੈ, 2 ਚਮਚ ਮੈਂ ਸੌਂਫ ਦੇ ਲਏ ਆ, 1 ਚਮਚ ਜੀਰਾ ਲਿਆ ਹੈ ਤੇ 1 ਚਮਚ ਆਪਾਂ ਜਿਹੜਾ ਦੇਗੀ ਮਿਰਚ ਲਈ ਆ। ਕੋਈ ਵੀ ਮਸਾਲਾ ਤੁਸੀਂ ਸਕਿਪ ਕਰਨਾ ਹੈ ਜਾਂ ਫਿਰ ਮਸਾਲੇ ਘੱਟ ਵੱਧ ਰੱਖਣੇ ਨੇ, ਉਸ ਹਿਸਾਬ ਨਾਲ ਆ ਜਿਹੜਾ ਤੁਸੀਂ ਮਸਾਲੇ ਰੱਖ ਸਕਦੇ ਹੋ। ਕਈਆਂ ਨੂੰ ਜ਼ਿਆਦਾ ਮਸਾਲੇ ਵਾਲਾ ਪਸੰਦ ਹੁੰਦਾ ਹੈ, ਫਿਰ ਉਹ ਜ਼ਿਆਦਾ ਮਸਾਲੇ ਵੀ ਪਾ ਸਕਦੇ ਆ। ਜਿਨ੍ਹਾਂ ਨੂੰ ਘੱਟ ਮਸਾਲੇ ਵਾਲਾ ਪਸੰਦ ਹੁੰਦਾ ਹੈ, ਉਹ ਘੱਟ ਮਸਾਲੇ ਵੀ ਆ ਜਿਹੜੇ ਪਾ ਸਕਦੇ ਆ। ਆਪਣੇ ਕੋਲ ਅੱਧੀ ਕਿਲੋ ਅੰਬ ਜਿਹੜਾ ਮੈਂ ਅਚਾਰ ਬਣਾਇਆ ਹੈ, ਮੈਂ ਜ਼ਿਆਦਾ ਮਸਾਲੇ ਵਾਲਾ ਰੱਖਿਆ ਹੈ, ਇਸ ਲਈ ਆਪਾਂ ਜਿਹੜਾ ਇੰਨੇ ਕੁ ਮਸਾਲੇ ਰੱਖ ਲਏ ਆ। ਉਸ ਤੋਂ ਬਾਅਦ ਇੱਕ ਛੋਟੀ ਕੌਲੀ ਆਪਾਂ ਸਰ੍ਹੋਂ ਦਾ ਤੇਲ ਬਿਲਕੁਲ ਗਰਮ ਕਰ ਲੈਣਾ। ਗਰਮ ਕਰਨ ਤੋਂ ਬਾਅਦ ਜਦੋਂ ਇਹ ਕੋਸਾ ਜਿਹਾ ਹੋ ਗਿਆ, ਉਸ ਟਾਈਮ ਤੇ ਸਾਰੀਆਂ ਚੀਜ਼ਾਂ ਮਸਾਲੇ ਦੇ ਵਿੱਚ ਮਿਕਸ ਕਰ ਦੇਣੇ ਨੇ। ਜ਼ਿਆਦਾ ਗਰਮ ਦੇ ਵਿੱਚ ਨਹੀਂ ਪਾਉਣੇ ਹੈਗੇ, ਨਹੀਂ ਤਾਂ ਮਸਾਲੇ ਆ ਜਿਹੜੇ ਮਿਰਚ ਵਗੈਰਾ, ਹਲਦੀ, ਉਹ ਸੜ ਜੂਗੀ। ਇਸ ਤਰ੍ਹਾਂ ਮਿਕਸ ਕਰ ਦੇਵਾਂਗੇ। ਮੈਂ ਕੜਾਹੀ ਦੇ ਵਿੱਚ ਹੀ ਆ ਜਿਹੜੇ ਅੰਬ ਰਲਾ ਦੂੰਗੀ। ਤੁਸੀਂ ਚਾਹੋ ਅਲੱਗ ਤੋਂ ਜਿਹੜੀ ਪਲੇਟ ਵਗੈਰਾ ਜਾਂ ਫਿਰ ਤੁਸੀਂ ਕੋਈ ਵੀ ਕੌਲਾ ਵਗੈਰਾ ਉਹਦੇ ਵਿੱਚ ਰਲਾ ਸਕਦੇ ਹੋ।
ਜੇ ਤੁਸੀਂ ਗ੍ਰਾਮ ਜਾਂ ਕਿਲੋ ਦੇ ਵਿੱਚ ਅੰਬ ਦਾ ਅਚਾਰ ਪਾਉਂਦੇ ਹੋ ਤਾਂ ਕਿਲੋ ਅਚਾਰ ਦੇ ਲਈ 500 ਗ੍ਰਾਮ ਸਰ੍ਹੋਂ ਦਾ ਤੇਲ ਆ ਜਿਹੜਾ ਲੱਗ ਜਾਂਦਾ ਏ। ਜਦੋਂ ਤੱਕ ਸਰ੍ਹੋਂ ਦੇ ਤੇਲ ਨਾਲ ਅਚਾਰ ਉੱਪਰ ਤੱਕ ਢਕਿਆ ਹੋਊਗਾ, ਉਸ ਟਾਈਮ ਤੱਕ ਅਚਾਰ ਖਰਾਬ ਨਹੀਂ ਹੋਊਗਾ। ਜਿੱਥੋਂ ਜਿੱਥੋਂ ਨੰਗਾ ਹੋਊਗਾ, ਉੱਥੋਂ ਉੱਥੋਂ ਜਿਹੜੀ ਅਚਾਰ ਨੂੰ ਉੱਲੀ ਲੱਗ ਜੂਗੀ ਤੇ ਅਚਾਰ ਦੇ ਵਿੱਚ ਨਮੀ ਹੋਊਗੀ, ਫੇਰ ਵੀ ਅਚਾਰ ਨੂੰ ਉੱਲੀ ਲੱਗ ਜਾਂਦੀ ਆ। ਰੋਜ਼ ਤੁਸੀਂ ਇਹਨੂੰ 2-3 ਦਿਨ ਜਿਹੜੀ ਧੁੱਪ ਦਿਖਾਉਂਦੇ ਰਹਿਣਾ ਏ, ਉਸ ਤੋਂ ਬਾਅਦ ਹੀ ਤੁਸੀਂ ਇਹਨੂੰ ਜਿਹੜਾ ਸਟੋਰ ਕਰਨਾ ਹੈ ਜਾਂ ਜਿਹੜੇ ਭਾਂਡੇ ਵਿੱਚ ਪਾਇਆ ਹੈ ਤੁਸੀਂ ਉਹਨੂੰ ਧੁੱਪ ਦੇ ਵਿੱਚ ਰੱਖਦੇ ਰਹਿਣਾ ਹੈ 3-4 ਦਿਨ। ਉਸ ਤੋਂ ਬਾਅਦ ਇਹ ਅਚਾਰ ਹਫਤੇ ਦੇ ਬਾਅਦ ਬਣ ਕੇ ਤਿਆਰ ਹੋ ਜਾਊਗਾ ਖਾਣ ਲਈ। ਇਸ ਤਰ੍ਹਾਂ ਇਹ ਬਿਲਕੁਲ ਬਣ ਕੇ ਤਿਆਰ ਹੋ ਗਿਆ ਤੇ ਗੁਠਲੀ ਵਗੈਰਾ ਵੀ ਜਿਹੜੀ ਤੁਹਾਨੂੰ ਕੱਢਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਇਸ ਗੱਲ ਦਾ ਵੀ ਧਿਆਨ ਰੱਖਣਾ ਹੈ ਕਿ ਭਾਂਡਾ ਹੈ ਜਿਹਦੇ ਵਿੱਚ ਪਾਉਣਾ ਹੈ ਤੁਸੀਂ, ਉਹ ਵੀ ਸੁੱਕਾ ਹੋਣਾ ਚਾਹੀਦਾ ਤੇ ਜਿਹਦੇ ਚਮਚ ਨਾਲ ਤੁਸੀਂ ਅਚਾਰ ਕੱਢਣਾ ਹੈ ਉਹ ਵੀ ਬਿਲਕੁਲ ਸੁੱਕਾ ਹੋਣਾ ਚਾਹੀਦਾ, ਪਾਣੀ ਲੱਗਿਆ ਨਹੀਂ ਹੋਣਾ ਚਾਹੀਦਾ। ਫਿਰ ਅਚਾਰ ਆ ਜਿਹੜਾ ਤੁਹਾਡਾ ਖਰਾਬ ਨਹੀਂ ਹੋਊਗਾ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਓ। ਮਿਲਾਂਗੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। Thank you ਜੀ।